ਮੈਂ ਸਬਜ਼ੀ ਵਾਲੀ ਲਾਈਨ 'ਚ ਆਇਆ, ਅੱਗੇ ਮੈਂ ਡੇਲੀ ਪਿੰਡ 'ਚ ਜਾਂਦਾ ਸੀ, ਡੇਲੀ ਪਾਰਕ 'ਚ ਜਾਂਦਾ ਸੀ, ਗੁਰਦੁਆਰੇ, ਮੈਂ ਹਰ ਇੱਕ ਪ੍ਰੋਗਰਾਮ ਦੇ ਵਿੱਚ ਮੇਰੀ ਐਕਟੀਵਿਟੀ ਹੁੰਦੀ ਸੀ ਵੀ ਮੈਂ ਪਹਿਲ ਦੇ ਆਧਾਰ ਤੇ ਮੂਹਰੇ ਹੁੰਦਾ ਜਦੋਂ ਮੈਂ ਸਬਜ਼ੀ ਦਾ ਕੰਮ ਨਹੀਂ ਕਰਦਾ ਸੀ। ਹੁਣ ਮੈਨੂੰ ਬਈ 4 ਸਾਲ ਹੋ ਗਏ, ਨਾ ਤਾਂ ਮੈਂ ਪਿੰਡ 'ਚ ਕਦੇ ਮੋੜ ਤੇ ਗਿਆ, ਮੈਂ ਮੋੜ ਛੱਡ ਤੇ, ਨਾ ਮੈਂ ਗੁਰਦੁਆਰਾ ਸਾਹਿਬ ਸੁਬਾਹ ਮੱਥਾ ਟੇਕ ਕੇ ਆ ਜਾਂਦਾ ਤੇ ਗੁਰਦੁਆਰਾ ਸਾਹਿਬ ਕਿਸੇ ਪ੍ਰੋਗਰਾਮ ਤੇ ਗਿਆ। ਪਰ ਅੱਜ ਦੇ ਹਾਲਾਤਾਂ ਦੇ ਮੁਤਾਬਕ ਬਈ 25 ਲੱਖ ਰੁਪਈਆ ਲਾ ਕੇ ਉੱਥੇ ਜੇ ਆਪਾਂ ਨੂੰ ਕੰਮ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ, ਕੰਮ ਨਹੀਂ ਲੱਭ ਰਿਹਾ, ਫੇਰ ਆਪਾਂ ਨੂੰ ਥੋੜਾ ਜਿਹਾ ਸੋਚਣਾ ਪੈਣਾ ਬਈ ਵੀ ਇੱਥੇ ਦਿਹਾੜੀ ਦਾ ਮੁੱਲ ਨਹੀਂ ਪੈਂਦਾ। ਜੇ ਕਿਸੇ ਦੇ ਥੱਲੇ ਕੰਮ ਕਰਦੇ 9000 ਰੁਪਈਆ ਮਿਲਦਾ, 10,000 ਰੁਪਈਆ ਮਿਲਦਾ, ਬਾਹਰ ਕਿਸੇ ਦੇ ਥੱਲੇ ਕੰਮ ਕਰਾਂਗੇ 70-80 ਹਜ਼ਾਰ ਕਮਾਵਾਂਗੇ। ਬਈ ਮੇਰੀ ਸੋਚ ਇਹ ਵੀ ਆਪਾਂ ਇੱਥੇ ਥੱਲੇ ਕਿਸੇ ਦੇ ਕੰਮ ਕਰਨਾ ਹੀ ਕਿਉਂ ਆ?
ਹਾਂ,
ਆਪਾਂ ਆਪਦੇ ਖੇਤ ਦੇ ਵਿੱਚ ਬਈ ਅੱਜ ਦੇ ਟਾਈਮ ਦੇ ਵਿੱਚ ਜੇ ਬੰਦਾ ਸਬਜ਼ੀ ਦਾ ਕੰਮ ਵੀ ਤੋਰੂਗਾ ਨਾ ਬਈ, ਆ ਕਣਕ ਝੋਨੇ ਨੂੰ ਛੱਡ ਕੇ ਕੋਈ ਹੋਰ ਸਹਾਇਕ ਧੰਦਾ ਜਾਂ ਬੱਕਰੀ ਫਾਰਮ ਜਾਂ ਕੁਝ ਵੀ ਬਈ ਤੋਰਦਾ, ਮੇਰੇ ਹਿਸਾਬ ਨਾਲ ਉਹਨੂੰ ਪੈਸੇ ਵਧੀਆ ਹਾਂ।
ਵਧੀਆ ਬਣਦੇ ਆ। ਬਾਈ ਜੀ, ਜਿਵੇਂ ਆਪਾਂ ਹੁਣ ਬਾਹਰ ਜਾ ਕੇ ਮਿਹਨਤਾਂ ਕਰਦੇ ਆ ਜਾਂ ਔਖੇ ਔਖੇ ਕੰਮ ਕਰਦੇ ਆ ਹਨਾ, ਪਰ ਜਿਹੜਾ ਆਪਦੇ ਖੇਤ ਦੇ ਵਿੱਚ ਮਿਹਨਤ ਕਰਨੀ ਆ, ਇੱਥੇ ਹਰ ਰੋਜ਼ ਪੈਸੇ ਘਰੇ ਆਉਣੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਤੇ ਬਾਈ ਹੋਰਾਂ ਨੇ ਇਹ ਗੱਲ ਨੂੰ ਸਮਝਿਆ, ਪਿਛਲੇ 4-5 ਸਾਲਾਂ ਤੋਂ ਸਬਜ਼ੀ ਦੀ ਖੇਤੀ ਜਿਹੜੀ ਕਰ ਰਹੇ ਆ, ਤੇ ਐਤਕੀ ਕੱਦੂਆਂ ਨੇ ਜਿਹੜਾ ਬਹੁਤ ਵਧੀਆ ਮਿਹਨਤ ਦਾ ਮੁੱਲ ਮੋੜਿਆ। ਬਾਈ ਹੁਣ ਤੱਕ ਕਿੰਨੇ ਕੁ ਦੇ ਹੋ ਗਿਆ ਕੱਦੂ, ਜੇ ਆਪਾਂ ਸਹੀ ਸਹੀ ਗੱਲ ਕਰੀਏ ਜਮਾਂ?
ਹਾਂ ਬਈ, ਇਦੋਂ ਪਹਿਲਾਂ ਮੈਂ 1,90,000 ਦੇ ਬਈ ਕੱਦੂ ਸੇਲ ਕਰਤੇ ਆ।
ਕਿੰਨੇ ਥਾਂ ਚੋਂ?
1 ਕਿੱਲੇ ਦੇ ਵਿੱਚੋਂ ਬਈ।
ਠੀਕ ਹੈ ਜੀ।
ਤੇ ਮੈਨੂੰ ਲੱਗਦਾ ਵੀ ਇਹ ਜੇ ਇਸ ਤਰ੍ਹਾਂ ਰੇਟ ਰਿਹਾ, ਮੈਂ 50,000 ਦੇ ਹੋਰ ਸੇਲ ਹੋ ਜਾਣਗੇ, ਕਿਉਂਕਿ ਹੁਣ ਤੀਜੇ ਦਿਨੋਂ ਤੋੜਦੇ ਆ ਬਈ, 10 ਕਰੇਟ ਹੋ ਜਾਂਦੇ ਆ, 10,000 ਦੇ ਹੋ ਜਾਂਦੇ ਆ ਤੀਜੇ ਦਿਨੋਂ।
ਠੀਕ ਹੈ ਬਾਈ। ਅੱਗੇ ਆਹ ਦਿਨਾਂ 'ਚ ਰੇਟ ਨਹੀਂ ਇੰਨਾ ਹੁੰਦਾ ਸੀ?
ਅੱਗੇ ਆਹ ਦਿਨਾਂ 'ਚ ਤਾਂ ਬਾਈ ਤਕਰੀਬਨ ਜਿਹੜੇ ਅਕਤੂਬਰ ਵਾਲੇ ਕੱਦੂ ਵਾਹ ਹੀ ਦਿੰਦੇ ਸੀ ਲੋਕ, ਕਿਉਂਕਿ ਰੇਟ ਮਿਲਦਾ ਨਹੀਂ ਸੀ ਬਾਈ, 4-5 ਰੁਪਏ, 7 ਰੁਪਏ ਕੋਈ ਆੜ੍ਹਤ ਪੈ ਜਾਂਦੇ ਸੀ ਜੇ ਬੋਲੀ ਤੇ। ਤੇ ਜਿੰਨਾ ਲੋਕਾਂ ਨੇ ਵੱਡੇ ਲੈਵਲ ਤੇ ਲਾਉਂਦੇ ਸੀ, ਖੁਦ ਸੇਲ ਨਹੀਂ ਹੁੰਦੇ ਸੀ ਇੰਨੇ।
ਕੱਦੂਆਂ ਦੀਆਂ ਫਿਰ ਗੱਲਾਂ ਵੀ ਬੜੀਆਂ ਹੁੰਦੀਆਂ ਹੋਣਗੀਆਂ ਹੁਣ ਹਨਾ?
ਹੁਣ ਤਾਂ
ਜਿਹੜੇ ਪਹਿਲਾਂ ਟੀਚਰਾਂ ਕਰਦੇ, ਹੁਣ ਕਹਿੰਦੇ ਹੋਣਗੇ ਬੜੇ ਪੈਸੇ ਬਣਾਉਂਦਾ।
ਹੁਣ ਤਾਂ ਬਈ ਲੋਕਾਂ ਨੂੰ ਐਂ ਹੁੰਦਾ ਵੀ ਹਾਂ ਵੀ ਪਤਾ ਨਹੀਂ ਇਹਦੇ ਕਦੋਂ ਮੁੱਕਣਗੇ ਕੱਦੂ।
ਹਾਂ, ਸਹੀ ਗੱਲ ਹੈ ਹਨਾ।
ਹਾਂ ਬਈ, ਮਹਾਰਾਜ ਦੀ ਕਿਰਪਾ ਨਾਲ ਐਤਕੀ ਬਈ ਕੱਦੂਆਂ ਨੇ ਝਾੜ ਵੀ ਵਧੀਆ ਦਿੱਤਾ ਤੇ ਕੰਟੀਨਿਊ ਤੁਰੇ ਵੀ ਆਉਂਦੇ ਆ।
ਤੁਰੇ ਵੀ ਆਉਂਦੇ ਆ ਹਨਾ।
ਹਾਂ।
ਸਬਜ਼ੀ ਵਾਲੇ ਨੂੰ ਬਈ ਆਪਦੇ ਸ਼ੌਂਕ ਕਿੰਨੇ ਕੁ ਮਾਰਨੇ ਪੈਂਦੇ ਆ? ਲੋਕ ਆਪਣੀ ਕਾਰ ਦੇਖ ਲੈਂਦੇ ਆ ਜਾਂਦੀ ਵੀ ਇਹ 'ਚ ਕਰੇਟ ਜਾਂਦੇ ਆ ਭਰੇ ਹਨਾ, ਜਾਂ ਇੰਨੇ ਪੈਸੇ ਵੱਟਦਾ ਦੇਖ ਲੈਂਦੇ ਆ, ਪਰ ਅੱਜ ਤੁਸੀਂ ਸਹੀ ਸਹੀ ਦੱਸੋ ਵੀ ਸ਼ੌਂਕ ਕਿੰਨੇ ਕੁ ਮਾਰਨੇ ਪੈਂਦੇ ਆ, ਰਿਸ਼ਤੇਦਾਰੀਆਂ ਛੱਡਣੀਆਂ ਪੈਂਦੀਆਂ, ਹੋਰ ਕੀ ਕੀ ਛੱਡਣਾ ਪੈਂਦਾ ਸਬਜ਼ੀ ਵਾਲੇ?
ਸ਼ੌਂਕ ਤਾਂ ਇਹ ਆ ਬਈ ਮੈਨੂੰ, ਜਦੋਂ ਦਾ ਮੈਂ ਸਬਜ਼ੀ ਵਾਲੀ ਲਾਈਨ 'ਚ ਆਇਆ, ਅੱਗੇ ਮੈਂ ਡੇਲੀ ਪਿੰਡ 'ਚ ਜਾਂਦਾ ਸੀ, ਡੇਲੀ ਪਾਰਕ 'ਚ ਜਾਂਦਾ ਸੀ, ਗੁਰਦੁਆਰੇ, ਮੈਂ ਹਰ ਇੱਕ ਪ੍ਰੋਗਰਾਮ ਦੇ ਵਿੱਚ ਮੇਰੀ ਐਕਟੀਵਿਟੀ ਹੁੰਦੀ ਸੀ ਵੀ ਮੈਂ ਪਹਿਲ ਦੇ ਆਧਾਰ ਤੇ ਮੂਹਰੇ ਹੁੰਦਾ ਜਦੋਂ ਮੈਂ ਸਬਜ਼ੀ ਦਾ ਕੰਮ ਨਹੀਂ ਕਰਦਾ ਸੀ। ਹੁਣ ਮੈਨੂੰ ਬਈ 4 ਸਾਲ ਹੋ ਗਏ, ਨਾ ਤਾਂ ਮੈਂ ਪਿੰਡ 'ਚ ਕਦੇ ਮੋੜ ਤੇ ਗਿਆ, ਮੈਂ ਮੋੜ ਛੱਡ ਤੇ, ਨਾ ਮੈਂ ਗੁਰਦੁਆਰਾ ਸਾਹਿਬ ਸੁਬਾਹ ਮੱਥਾ ਟੇਕ ਕੇ ਆ ਜਾਂਦਾ ਤੇ ਗੁਰਦੁਆਰਾ ਸਾਹਿਬ ਕਿਸੇ ਪ੍ਰੋਗਰਾਮ ਤੇ ਗਿਆ, ਨਾ ਮੈਂ ਮਤਲਬ ਨਾਰਮਲ ਜਿਵੇਂ ਕਿਸੇ ਨੇ ਫੋਨ ਕਰਤਾ ਵੀ ਆ ਜੀ ਮਿਲ ਜੀ, ਰਿਸ਼ਤੇਦਾਰੀਆਂ ਸਾਰੀਆਂ ਛੱਡਤੀਆਂ। ਛੁੱਟ ਗਈਆਂ, ਛੱਡੀਆਂ ਨਹੀਂ, ਛੁੱਟ ਗਈਆਂ।
ਮਜਬੂਰੀ ਬਣ
ਹਾਂ, ਮਜਬੂਰੀ ਐਸੀ ਬਣਦੀ ਕਿਉਂਕਿ ਬਈ ਸ਼ਾਮ ਨੂੰ ਕੱਦੂ ਤੋੜਨੇ ਹੁੰਦੇ ਆ, ਸ਼ਾਮ ਤੋਂ ਪਹਿਲਾਂ ਮੁੜਨਾ ਹੁੰਦਾ। ਜੇ ਕੋਈ ਉਹੋ ਜਿਹਾ ਕੋਈ ਪ੍ਰੋਗਰਾਮ ਆਉਂਦਾ, ਘਰਦਿਆਂ ਨੂੰ ਭੇਜ ਦਈਦਾ।
ਹਾਂਜੀ, ਵੀ ਮਿਹਨਤ ਬਹੁਤ ਹੁੰਦੀ ਹੈ, ਡੇਲੀ ਕੰਮ ਕਰਨਾ ਪੈਂਦਾ ਹਨਾ।
ਹਾਂ, ਬਾਹਰ ਵਾਲਾ ਸਿਸਟਮ ਹੋ ਗਿਆ ਬਈ ਇੱਥੇ ਹੁਣ ਮੇਰਾ।
ਬਾਹਰ ਵਾਲਾ ਸਿਸਟਮ ਐ ਹੋ ਗਿਆ ਬਈ ਸ਼ਿਫਟਾਂ ਦੇ ਵਿੱਚ ਇੱਥੇ ਮੈਂ ਹੁਣ ਮੰਨ ਲਾ ਵੀ ਜਿਵੇਂ ਬਾਹਰ ਲੋਕ ਕੰਮ ਤੇ ਜਾਂਦੇ, ਕੰਮ ਤੇ ਆਉਂਦੇ ਆ, ਕਿਸੇ ਨਾਲ ਕੋਈ ਉਹਨਾਂ ਨੂੰ ਉਹ ਨਹੀਂ ਹੁੰਦਾ ਤੇ ਕੰਮ ਤੇ ਹੀ ਮਤਲਬ ਹੁੰਦਾ।
ਹਾਂਜੀ,
ਕੋਈ ਰਿਸ਼ਤੇਦਾਰ ਆ ਜੇ ਉਹਨਾਂ ਨੇ ਤਾਂ ਵੀ ਉਹਨਾਂ ਨੇ ਹਾਂ ਵੀ ਮੇਰਾ ਟਾਈਮ ਹੋ ਗਿਆ, ਚਾਹ ਪਾਣੀ ਪਿਆ ਕੇ ਉਹਨਾਂ ਨੇ ਆਪਦਾ ਕੰਮ ਤੇ ਉੱਠ ਜਾਣਾ।
ਕੰਮ ਤੇ ਉੱਠ ਜਾਣਾ।
ਉਹ ਸਿਸਟਮ ਮੇਰਾ ਹੋ ਗਿਆ ਵੀ ਇੱਥੇ ਮੈਂ ਆਪਦਾ ਖੇਤ ਦੇ ਵਿੱਚ ਸ਼ਿਫਟਾਂ ਦੇ ਤੌਰ ਤੇ ਕੰਮ ਕਰਦਾ। ਜੇ ਕੋਈ ਮੇਰਾ ਰਿਸ਼ਤੇਦਾਰ ਆ ਜਾਂਦਾ, ਜਿਵੇਂ ਹੁਣ ਜੇ ਕੋਈ ਮੇਰਾ ਰਿਸ਼ਤੇਦਾਰ ਸੁਬਾਹ ਆਉਂਦਾ ਬਈ, ਸ਼ਾਮ ਨੂੰ ਉਹ 4 ਵਜੇ ਤੱਕ ਨਹੀਂ ਜਾਂਦਾ, ਆਪਾਂ ਹੱਥ ਮਿਲਾ ਕੇ ਖੇਤ ਆ ਜਾਈਦਾ ਵੀ ਮੈਂ ਚੱਲਿਆ, ਤੁਸੀਂ ਜਾ ਵੜਿਓ।
ਹਾਂ, ਵੀ ਉਹ ਜ਼ਰੂਰੀ ਆ ਮਿਹਨਤ ਹਨਾ।
ਹਾਂ ਜ਼ਰੂਰੀ ਹੈ, ਜੇ ਰਾਤ ਰਹੋਗੇ ਤਾਂ ਵਧੀਆ ਗੱਲ ਆ, ਸ਼ਾਮ ਨੂੰ ਮਿਲਾਂਗੇ,
ਪੈਸਾ ਫਿਰ ਬਣਦਾ ਹੀ ਬਾਈ ਫੇਰ ਆ, ਬਾਹਰ ਵੀ ਲੋਕ ਜੇ ਇਹ ਕਨਸੈਪਟ ਨੂੰ ਫੋਲੋ ਕਰਦੇ ਆ ਫੇਰ ਹੀ ਪੈਸਾ ਹਨਾ।
ਫੇਰ ਹੀ ਬਣਦਾ ਬਈ। ਹਾਂ ਹਾਂ, ਜੇ ਉੱਥੇ ਵੀ ਬਈ ਲੋਕ ਐਂ ਰਿਸ਼ਤੇਦਾਰੀਆਂ ਨਿਭਾਉਣਗੇ, ਵਿਹਲੇ ਰਹਿਣਗੇ, ਟੂਰ ਸਪੱਟਿਆਂ ਤੇ ਰਹਿਣਗੇ, ਹਫ਼ਤੇ 'ਚ ਉਹ ਕੰਮ ਤੇ 2 ਦਿਨ ਜਾਣਗੇ, ਉੱਥੇ ਦੀਵਾਨੀ ਵੀ ਨਹੀਂ ਬਣਦੀ।
ਉੱਥੇ ਤਾਂ ਵਿਹਲੇ ਬੰਦੇ ਦਾ ਹੂੰ ਬਣਦੀ ਨਹੀਂ। ਹਾਂ।
ਤੇ ਉਹੀ ਹਾਲ ਇੱਥੇ ਆ ਵੀ ਇੱਥੇ ਜੇ ਆਪਾਂ ਕੰਮ ਨਹੀਂ ਕਰਦੇ, ਆਪਾਂ ਨੂੰ ਇੱਥੇ ਆਪਾਂ ਨੂੰ ਕੋਈ ਪੈਸੇ ਦੀ ਕਮਾਈ ਨਹੀਂ ਹੁੰਦੀ। ਜਦੋਂ ਇੱਥੇ ਆਪਾਂ ਕੰਮ ਕਰਨ ਲੱਗੇ ਨਾ ਸ਼ਿਫਟਾਂ ਦੇ ਵਿੱਚ ਬਈ ਆਪਦੇ ਖੇਤ ਦੇ ਵਿੱਚ, ਤੇ ਉਦੋਂ ਆਪਾਂ ਨੂੰ ਬਾਹਰ ਜੇ ਮੇਰੇ ਹਿਸਾਬ ਨਾਲ ਬਾਹਰ ਜਿੰਨੀ ਕਮਾਈ ਹੋ ਰਹੀ ਹੈ ਬਈ।
ਹੂੰ। ਬਾਹਰ ਬਈ ਹੁਣ ਯਾਰ ਆਪਣੇ ਜਵਾਕ ਗਏ ਆ, ਰੋਈ ਜਾਂਦੇ, ਕੰਮ ਨਹੀਂ ਮਿਲਦਾ, ਜੀ ਨਹੀਂ ਲੱਗਦਾ ਹਨਾ।
ਬਈ ਮੇਰਾ ਨਾ ਰਿਸ਼ਤੇਦਾਰ ਗਿਆ ਵਾ, ਤੁਸੀਂ ਵੀ ਜਾਣਦੇ ਹੋ, ਤੇ ਜੱਸਾ ਬਰਮੈਂਟਨ ਦੇ ਵਿੱਚ ਬੈਠਾ ਰਿਹਾ ਉਹ 3 ਮਹੀਨੇ ਬਈ, ਉਹਨੂੰ ਕੰਮ ਨਹੀਂ ਮਿਲਿਆ ਵਿਚਾਰੇ ਨੂੰ।
ਹੂੰ। ਜੱਸਾ। ਹਾਂ। ਅੱਛਾ, ਇੱਥੇ ਕੀ ਕੰਮ ਸੀ ਉਹਦਾ ਹਨਾ।
ਤੇ ਇੱਥੇ ਉਹਦਾ ਵੀ ਐਡਾ ਤਗੜਾ ਕੰਮ ਸੀਗਾ, ਜੇ ਵੀਡੀਓ ਵੇਖਦਾ ਵੀ ਹੋਵੇ ਤਾਂ ਹੱਸਦਾ ਵੀ ਹੋਊਗਾ, ਪਰ ਹੁਣ ਉਹ ਅਮਰੀਕਾ ਸ਼ਿਫਟ ਹੋ ਗਿਆ ਬਈ ਉੱਥੋਂ, ਤੇ ਸਟਰਗਲ ਉਹਦਾ ਹੋਰ ਵੱਧ ਗਿਆ ਬਈ।
ਹਾਂ। ਹੂੰ।
ਤੇ ਪਰ ਇਹਦੇ ਤੋਂ ਇਹ ਦੇਖਿਆ ਜਾ ਸਕਦਾ ਵੀ ਬਰਮੈਂਟਨ ਦੇ ਵਿੱਚ ਜਿੰਨੇ ਵੀ ਬੈਠੇ ਆ ਬਈ ਕੈਨੇਡਾ ਦੇ ਵਿੱਚ, ਕਿਸੇ ਵੀ ਬੰਦੇ ਨੂੰ ਕੰਮ ਨਹੀਂ ਮਿਲ ਰਿਹਾ ਅੱਜ ਦੇ ਟਾਈਮ।
ਹੂੰ। ਬਹੁਤ ਔਖਾ ਬਈ, ਬਹੁਤ ਔਖਾ।
ਹਾਂ
ਇਹਨੂੰ ਐ ਨਾ ਸਮਝੇ ਕੋਈ ਵੀ ਆਪਾਂ ਬਾਹਰ ਨੂੰ ਮਾੜਾ ਕਹਿ ਰਹੇ ਆ।
ਨਹੀਂ, ਬਾਹਰ ਨੂੰ ਬਦਨਾਮੀ, ਆਪਾਂ ਬਾਹਰ ਨੂੰ ਮਾੜਾ ਨਹੀਂ ਕਹਿੰਦੇ, ਮੈਂ ਵੀ ਬਾਹਰ ਜਾ ਕੇ ਆਇਆ, ਮੈਨੂੰ ਬਾਹਰ ਨੇ ਬਈ ਵਧੀਆ ਮੰਨ ਲਾ ਵੀ ਪੈਰਾਂ ਸਿਰ ਕੀਤਾ, ਪਰ ਅੱਜ ਦੇ ਹਾਲਾਤਾਂ ਦੇ ਮੁਤਾਬਕ ਬਈ 25 ਲੱਖ ਰੁਪਇਆ ਲਾ ਕੇ ਉੱਥੇ ਜੇ ਆਪਾਂ ਨੂੰ ਕੰਮ ਦੀਆਂ ਮਿਹਨਤਾਂ ਕਰਨੀਆਂ ਪੈਂਦੀਆਂ, ਕੰਮ ਨਹੀਂ ਲੱਭ ਰਿਹਾ, ਫੇਰ ਆਪਾਂ ਨੂੰ ਥੋੜਾ ਜਿਹਾ ਸੋਚਣਾ ਪੈਣਾ ਬਈ ਵੀ ਆਪਾਂ ਇੱਥੇ ਹੀ ਕਰ ਲਈਏ।
ਹਾਂ। ਹੂੰ। ਹੂੰ। ਇੱਥੇ ਬਈ ਬਹੁਤ ਸਕੋਪ ਹੈਗਾ ਜਿਹੜਾ ਬੰਦਾ ਆਪਦਾ ਕੰਮ ਕਰਦਾ। ਹੁਣ ਤੁਸੀਂ ਸਬਜ਼ੀ ਦੀ ਗੱਲ ਹੀ ਕਰ ਲਓ, ਕਿੰਨੀ ਮਹਿੰਗੀ ਸਬਜ਼ੀ ਆ, ਤੇ ਸਬਜ਼ੀ ਹੁੰਦੀ ਕਿੱਥੇ ਆ?
ਹਾਂ
ਖੇਤਾਂ 'ਚ ਹੁੰਦੀ ਆ ਹਨਾ।
ਖੇਤਾਂ ਦੇ ਵਿੱਚ ਬਈ ਹੁਣ ਇੱਥੇ ਬਈ ਕਈ ਬੰਦੇ ਐਂ ਕਹਿ ਦਿੰਦੇ ਆ ਵੀ ਇੱਥੇ ਦਿਹਾੜੀ ਦਾ ਮੁੱਲ ਨਹੀਂ ਪੈਂਦਾ, ਜੇ ਕਿਸੇ ਦੇ ਥੱਲੇ ਕੰਮ ਕਰਦੇ 9000 ਰੁਪਇਆ ਮਿਲਦਾ, 10,000 ਰੁਪਇਆ ਮਿਲਦਾ, ਬਾਹਰ ਕਿਸੇ ਦੇ ਥੱਲੇ ਕੰਮ ਕਰਾਂਗੇ 70-80 ਹਜ਼ਾਰ ਕਮਾਵਾਂਗੇ।
ਖੇਤਾਂ 'ਚੋਂ ਜਾਣੀ ਆ ਸਬਜ਼ੀ। ਹੂੰ।
ਬਈ ਮੇਰੀ ਸੋਚ ਇਹ ਵੀ ਆਪਾਂ ਇੱਥੇ ਥੱਲੇ ਕਿਸੇ ਦੇ ਕੰਮ ਕਰਨਾ ਹੀ ਕਿਉਂ ਆ, ਆਪਾਂ ਆਪਦੇ ਖੇਤ ਦੇ ਵਿੱਚ ਬਈ ਅੱਜ ਦੇ ਟਾਈਮ ਦੇ ਵਿੱਚ ਜੇ ਬੰਦਾ ਸਬਜ਼ੀ ਦਾ ਕੰਮ ਵੀ ਤੋਰੂਗਾ ਨਾ ਬਈ, ਆਹ ਕਣਕ ਝੋਨੇ ਨੂੰ ਛੱਡ ਕੇ ਕੋਈ ਹੋਰ ਸਹਾਇਕ ਧੰਦਾ ਜਾਂ ਬੱਕਰੀ ਫਾਰਮ ਜਾਂ ਕੁਛ ਵੀ ਬਈ ਤੋਰਦਾ, ਮੇਰੇ ਹਿਸਾਬ ਨਾਲ ਉਹਨੂੰ ਪੈਸੇ ਵਧੀਆ ਦਿੰਦੇ ਆ।
ਹਾਂ। ਹੂੰ। ਵਧੀਆ ਬਣਦੇ ਆ।
ਹਾਂ
ਆਪਣੇ ਲੋਕ ਨਾ ਥੋੜਾ ਜਿਹਾ ਬਈ ਨੈਗੇਟਿਵ ਵਾਲੀ ਲਿਆਂਦੇ ਆ ਗੱਲ ਨੂੰ। ਸਬਜ਼ੀ ਲਾ ਲਈ ਤੁਸੀਂ, ਉਹ ਯਾਰ ਕਿਉਂ ਮੱਥਾ ਮਾਰਨਾ, ਹੁਣ ਝੋਨੇ ਵਾਲੇ ਲਾ ਕੇ ਚੱਲ ਵੀ ਦਵਾਈ ਪਾ ਕੇ ਵਿਹਲੇ ਆ।
ਨੈਗੇਟਿਵ ਵਾਲੇ ਵਿਹਲੇ। ਹਾਂ ਬਈ ਈਰਖਾ, ਆਪਣੇ ਈਰਖਾ ਬਈ ਜ਼ਿਆਦਾ ਤਾਂ ਈਰਖਾ ਹੀ ਆ, ਇੱਕ ਆਪਣੇ ਵਿਹਲੜਪੁਣਾ ਬਸ ਬਈ।
ਜਾਂ ਆਪਣੇ ਈਰਖਾ ਬਹੁਤ ਜ਼ਿਆਦੇ ਆ। ਈਰਖਾ ਬਹੁਤ ਜ਼ਿਆਦੇ। ਹੂੰ। ਜੇ ਤੁਸੀਂ ਸਬਜ਼ੀ 'ਚ ਕਾਮਯਾਬ ਹੋ ਗਏ, ਨਾਲ ਦੇ ਗੁਆਂਢੀ ਨੇ ਨੀ ਲਾਉਣੀ ਵੀ ਯਾਰ ਅਗਲਾ ਆਖੂ ਰੀਸ ਕਰ ਗਿਆ ਉਹਦੀ।
ਹਾਂ ਇਹ ਚੀਜ਼ ਨਹੀਂ
ਇਹ ਚੀਜ਼ ਨਹੀਂ ਦੇਖਣੀ ਵੀ ਉਹ ਪੈਸੇ ਕਮਾ ਰਿਹਾ। ਜੇ ਮੰਨ ਲਓ ਅੱਜ ਤੁਸੀਂ ਇਕੱਲੇ ਬੋਲੀ ਤੇ ਜਾਂਦੇ ਹੋ, ਜੇ ਹੋਰ ਦੋ ਜਣੇ ਨਾਲ ਰਲਦੇ ਆ, ਇਕੱਠੇ ਹੋ ਕੇ ਬੋਲੀ ਤੇ ਜਾਓਗੇ।
ਨਾਲ ਰਲਦੇ ਆ, ਹਾਂ ਸਾਨੂੰ ਗੱਡੀ ਲੋਡ ਕਰਨੀ ਸੌਖੀ ਹੋ ਜਾਂਦੀ ਹੈ ਬਈ।
ਹਾਂ, ਗੱਡੀ ਲੋਡ ਆ।
ਹੁਣ ਜਿਵੇਂ ਹੁਣ ਬਈ ਆਪਣੇ ਇੱਧਰ ਏਰੀਆ 'ਚ ਕਈ ਪਿੰਡਾਂ 'ਚ ਹੈਗੇ ਆ, ਇੱਧਰ ਆ ਘੁਆਰ ਵਾਲੀ ਬਈ ਲਾਉਂਦੇ ਹੀ ਆ, ਉੱਥੇ ਮੇਰੇ ਨਾਲ ਮੁੰਡੇ ਆਉਂਦੇ ਆ, ਤਿੰਨ ਤਿੰਨ ਚਾਰ ਚਾਰ ਜਣੇ ਰਲ ਕੇ ਲਿਆਉਂਦੇ ਆ ਬਈ, ਵਧੀਆ ਪੈਸਾ ਉਹ।
ਹੂੰ। ਹਾਂ। ਹੂੰ, ਲਿਆਉਂਦੇ ਆ। ਕਰੀ ਜਾਂਦੇ ਆ ਬਈ ਬੋਲੀ ਦਾ ਆਪਾਂ ਦੇਖਦੇ ਆ, ਮੁੰਡੇ ਜਿਹੜੇ ਵੇਚਦੇ ਆ ਸਬਜ਼ੀ ਉਹ ਵੀ ਇਕੱਠੀ ਲਿਆਉਂਦੇ ਆ, ਵਧੀਆ ਪੈਸੇ ਬਣਾਉਂਦੇ ਆ, ਫੇਰ ਹੀ ਕੰਮ ਕਰਦੇ ਆ ਉਹ।
ਹਾਂ ਇਕੱਠੀ ਲਿਆਉਂਦੇ ਆ। ਪਰ ਬਈ ਜਦੋਂ ਮੈਨੂੰ ਸਬਜ਼ੀ ਲਈ ਲਾਈਨ 'ਚ ਪਏ ਨੂੰ ਨਾ 5 ਸਾਲ ਹੋ ਗਏ, ਪਰ ਮੈਨੂੰ ਹਜੇ ਤੱਕ ਘਾਟਾ ਨਹੀਂ ਪਿਆ।
ਹੂੰ।
ਨਾਲੇ ਇੰਨੀ ਮੇਰੇ ਤੇ ਬਈ ਪਿਛਲੇ ਸਾਲ ਕੁਦਰਤ ਨੇ ਮਾਰ ਪਈ ਸੀ, ਸਾਰੀ ਡੁੱਬ ਗਈ, ਫਿਰ ਵੀ ਬਈ ਡੁੱਬਣ ਦੇ ਕਾਰਨ ਫਿਰ ਵੀ ਨਹੀਂ ਘਾਟਾ ਪਿਆ ਸੀ ਮੈਨੂੰ।
ਸਾਰੀ ਦੀ ਸਾਰੀ ਸਬਜ਼ੀ ਖਰਾਬ।
ਸਬਜ਼ੀ 'ਚ ਫਿਰ ਵੀ ਨਹੀਂ ਘਾਟਾ ਪਿਆ ਸੀ। ਹਾਂ, ਕਈ ਆਖੀ ਜਾਂਦੇ ਆ ਬਈ ਸਬਜ਼ੀ 'ਚ ਬਚਦਾ ਕੁਛ ਨਹੀਂਗਾ। ਸਬਜ਼ੀ 'ਚ ਉਹਨਾਂ ਬੰਦਿਆਂ ਨੂੰ ਨਹੀਂ ਬਚਦਾ ਬਈ ਜਿਹੜੇ ਆਲਸੀ ਆ, ਜਿਹੜੇ ਆਪ ਕੰਮ ਨਹੀਂ ਕਰਦੇ, ਲੋਕਾਂ ਦਿਹਾੜੀਆਂ ਤੋਂ ਕੰਮ ਕਰਾਉਂਦੇ ਆ।
ਸਹੀ ਗੱਲ।
ਦਿਹਾੜੀਆਂ ਤੋਂ ਕੰਮ ਕਰਾਈ ਸਬਜ਼ੀ ਬਈ ਬਹਾਲ ਨਹੀਂ ਹੁੰਦੀ।
ਨਹੀਂ ਹੁੰਦੀ।
ਆਪਾਂ ਇਹ ਨਹੀਂ ਕਹਿੰਦੇ ਵੀ ਦਿਹਾੜੀਏ ਨਹੀਂ ਕਰਦੇ, ਪਰ ਦਿਹਾੜੀਏ ਜਿਹੜੇ ਆਪਾਂ ਬਾਹਰੋਂ ਲੇਬਰ ਲਿਆਉਣੇ ਜਾਂ ਆਪਾਂ ਖੇਤ ਦੇ ਵਿੱਚ ਨਹੀਂ ਆਉਂਦੇ ਬਈ, ਉਹ ਤਜਰਬੇ ਨਾਲ ਨਹੀਂ ਕਰਦੇ।
ਹੂੰ। ਸਹੀ ਗੱਲ ਆ।
ਤੇ ਤਾਂ ਕਰਕੇ ਉਹ ਨੁਕਸਾਨ ਹੋ ਜਾਂਦੀ ਆ। ਆਪਣਾ ਸਹੀ ਟਾਈਮ ਆ ਬਈ। ਮੇਰਾ ਹੁਣ ਆਹ ਅਕਤੂਬਰ ਦਾ ਕੱਦੂ ਆ ਤੇ ਪਰਸੋਂ ਗੁੱਡਵਿਲ ਵਾਲੇ ਆਏ ਸੀਗੇ ਤੇ ਉਹ ਕਹਿੰਦੇ ਵੀ ਇਹ ਅਸੀਂ ਮੰਨਦੇ ਨਹੀਂ ਇਹ ਅਕਤੂਬਰ ਦਾ ਕੱਦੂ ਤੇਰਾ ਲੱਗਿਆ ਵਾ, ਵੀ ਅਕਤੂਬਰ ਵਾਲੀਆਂ ਕੱਦੂ ਦੀਆਂ ਹਰਾਂ ਵੱਲਾਂ ਜਿਹੜੀਆਂ ਇਹਨਾਂ ਦਿਨਾਂ ਦੇ ਵਿੱਚ ਖਤਮ ਹੋ ਜਾਂਦੀਆਂ, ਹਰੀਆਂ ਭਰੀਆਂ ਨਹੀਂ ਰਹਿੰਦੀਆਂ।
ਹਾਂਜੀ। ਅੱਛਾ। ਖਤਮ ਹੋ ਜਾਂਦੀ। ਹੂੰ।
ਪਰ ਮੇਰਾ ਧਿਆਨ ਵਧੀਆ ਸਬਜ਼ੀ ਵੱਲ ਤੇ ਮੈਂ ਇਹਨਾਂ ਨੂੰ ਦੁੱਗਣੀ, ਹਾਂ, ਰੇਟ ਆਉਣ ਦੇ ਕਾਰਨ ਮੈਂ ਡਬਲ ਸਮਾਈ ਕਰਤੀ ਬਈ।
ਵੀ ਰੇਟ ਆ ਗਿਆ, ਤੁਸੀਂ ਸੰਭਾਈ ਦੁੱਗਣੀ ਕਰਤੀ। ਹਾਂ। ਹੂੰ। ਠੀਕ ਆ ਬਾਈ, ਬਹੁਤ ਵਧੀਆ ਲੱਗਿਆ ਹਨਾ ਗੱਲਾਂ ਬਾਤਾਂ ਕਰਕੇ, ਧੰਨਵਾਦ ਬਹੁਤ ਬਹੁਤ। ਤੇ ਲੋੜ ਆ ਦੋਸਤੋ ਪੰਜਾਬ ਨੂੰ ਇਹੋ ਜਿਹੇ ਮਿਹਨਤੀ ਨੌਜਵਾਨਾਂ ਦੀ, ਜਿਨ੍ਹਾਂ ਨੇ ਇੱਥੇ ਆਪਦੇ ਖੇਤਾਂ 'ਚ ਕੰਮ ਕਰਕੇ ਲੋਕਾਂ ਨੂੰ ਦੱਸਿਆ ਹੈਗਾ ਕਿ ਕਮਾਈ ਆ ਜਿਹੜੀ ਉਹ ਆਪਦੇ ਘਰੇ ਰਹਿ ਕੇ, ਆਪਦੇ ਖੇਤ ਦੇ ਵਿੱਚ ਕੰਮ ਕਰਕੇ ਵੀ ਵਧੀਆ ਤਰੀਕੇ ਦੇ ਨਾਲ ਹੋ ਸਕਦੀ ਆ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ।